ਸਵੇਰੇ ਅੱਜ ਉਹ ਜਿਹੜਾ ਫਿਲਮਾਂ ਵਾਲਾ ਬਾਈ ਹੈ ਅੰਬਰਦੀਪ, ਉਹਦੇ ਨਾਲ ਗੱਲ ਹੋਈ। ਉਹ ਕਹਿੰਦਾ ਬਾਈ ਮੇਰਾ ਮੁੰਡਾ ਉਹ ਆਉਂਦੀ ਆ ਜੇ ਮੇਰਾ ਟੈਂਪੂ ਬਣਨ ਨੂੰ ਜੀ ਕਰਦਾ ਯਾਰ, ਕਿੱਡਾ ਵੱਡਾ ਬੰਦਾ ਜਿਹੜਾ ਅੰਬਰਦੀਪ ਡਾਇਰੈਕਟਰ, ਉਹਦਾ ਮੁੰਡਾ ਟੈਂਪੂ ਬਣ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਸੋਸ਼ਲ ਮੀਡੀਆ ਤੇ ਇੱਕ ਵੱਡਾ ਚਰਚਾ ਹੋ ਰਿਹਾ ਹੈ ਫਿਲਮ ਡਾਇਰੈਕਟਰ ਅੰਬਰਦੀਪ ਸਿੰਘ ਦੇ ਬੇਟੇ ਦਾ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕੀ ਕੁਝ ਬੋਲਿਆ ਜਾ ਰਿਹਾ ਹੈ ਉਸ ਮੁੰਡੇ ਦੇ ਬਾਰੇ। ਉੱਥੇ ਹੀ ਲੱਖੇ ਸਿਧਾਣੇ ਦਾ ਇੱਕ ਇੰਟਰਵਿਊ ਕਲਿੱਪ ਐਡਿਟ ਕਰਕੇ ਲੋਕਾਂ ਦੇ ਵੱਲੋਂ ਸ਼ੇਅਰ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਲੱਗ ਰਿਹਾ ਹੈ ਕਿ lakha sidhana amberdeep singh ਦੇ ਬੇਟੇ ਦੇ ਬਾਰੇ ਗਲਤ ਬੋਲ ਰਿਹਾ ਹੈ। ਉਸੇ ਤੇ ਹੀ ਅੱਜ lakha sidhana live ਹੋਇਆ ਤੇ ਉਸਨੇ ਇਹ ਸਾਰੀ ਗੱਲ ਕਲੀਅਰ ਕੀਤੀ ਕਿ ਮੈਂ ਇਹ ਗੱਲਾਂ ਕਿਸ ਨੂੰ ਕਹੀਆਂ ਨੇ। ਉੱਥੇ ਹੀ ਲੱਖੇ ਸਿਧਾਣੇ ਨੇ ਇਹ ਵੀ ਦੱਸਿਆ ਕਿ ਅੰਬਰਦੀਪ ਜਿਹੜਾ ਫਿਲਮ ਡਾਇਰੈਕਟਰ ਹੈ, ਉਸ ਦਾ ਮੈਨੂੰ ਫੋਨ ਆਇਆ ਸੀ ਕਿ ਮੇਰਾ ਜਿਹੜਾ ਬੇਟਾ ਹੈ ਉਹ ਇਸ ਗੱਲ ਨੂੰ ਸੁਣਨ ਤੋਂ ਬਾਅਦ ਕਾਫੀ ਵੱਡੇ ਸਦਮੇ ਦੇ ਵਿੱਚ ਹੈ। ਲੱਖੇ ਸਿਧਾਣੇ ਨੇ ਸਾਰੀਆਂ ਗੱਲਾਂ ਕਲੀਅਰ ਕੀਤੀਆਂ ਹੈ। ਤੁਹਾਨੂੰ ਦਿਖਾਉਂਦੇ ਹਾਂ ਲੱਖੇ ਸਿਧਾਣੇ ਦਾ ਇਹ ਵੀਡੀਓ, ਕੀ ਗੱਲਬਾਤ ਹੋਈ ਅੰਬਰਦੀਪ ਸਿੰਘ ਦੇ ਨਾਲ, ਅੰਬਰਦੀਪ ਸਿੰਘ ਦੇ ਬੇਟੇ ਲਕਸ਼ ਦੇ ਬਾਰੇ ਲੱਖੇ ਸਿਧਾਣੇ ਦੇ ਕੀ ਵਿਚਾਰ ਹਨ, ਤੁਹਾਨੂੰ ਦਿਖਾਉਂਦੇ ਆ ਵੀਡੀਓ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਵੀਡੀਓ ਨੂੰ ਸ਼ੇਅਰ ਕਰ ਦਿਓ ਔਰ ਤੁਹਾਡਾ ਕੀ ਵਿਚਾਰ ਹੈ ਇਸ ਮੁੱਦੇ ਤੇ ਕਮੈਂਟ ਜ਼ਰੂਰ ਕਰਿਓ।
ਤੁਸੀਂ ਬਾਈ ਇਹ ਸਾਰਿਆਂ ਨੇ ਆ ਵੀਡੀਓ ਦਾ ਜਿਹੜਾ ਛੋਟਾ ਜਿਹਾ ਕਲਿੱਪ ਕੱਟ ਕੇ ਪਾਇਆ ਵਾ, ਜਿਹਨੂੰ ਤੋੜ ਮਰੋੜ ਕੇ ਐਡਿਟ ਕਰਕੇ ਪਾਤਾ, ਤੇ ਇਹ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ। ਦਰਅਸਲ ਦੇ ਵਿੱਚ ਮੈਂ ਇਹ ਜਿਹੜੀ ਗੱਲ ਆ ਕਹਿ ਰਿਹਾ, ਉਹ ਐਲਨ ਮਸਕ ਦੇ ਮੁੰਡੇ ਬਾਰੇ ਕਹਿ ਰਿਹਾ ਵੀ ਐਲਨ ਮਸਕ ਐਡਾ ਵੱਡਾ ਬੰਦਾ, ਉਹਦਾ ਮੁੰਡਾ ਉਹ ਬਣ ਗਿਆ, ਪਰ ਐਡਿਟ ਕਰਕੇ ਜੋੜਤਾ ਵੀ ਜਿਹੜਾ ਅੰਬਰਦੀਪ ਫਿਲਮਾਂ ਵਾਲਾ ਕੋਈ ਡਾਇਰੈਕਟਰ, ਇੱਕ ਪ੍ਰੋਡਿਊਸਰ ਹੈਗਾ, ਉਹਦੇ ਮੁੰਡੇ ਦੀ ਫਿਲਮ ਆਈ ਆ, ਮੁੰਡੇ ਲਕਸ਼ ਦੀ, ਸ਼ਾਇਦ ਫਿਲਮ ਦਾ ਨਾਂ ਮਿੱਠੜੇ ਆ, ਉਹ ਮੁੰਡੇ ਨਾਲ ਜੋੜ ਕੇ ਤੇ ਇਹ ਕਹਾਣੀ ਨੂੰ ਵੀ ਲੱਖਾ ਉਹਨੂੰ ਕਹਿ ਰਿਹਾ। ਪਹਿਲੀ ਗੱਲ ਤਾਂ ਭਰਾਵੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਕਿਸੇ ਦੀ ਜ਼ਿੰਦਗੀ ਦਾ ਮਜ਼ਾਕ ਨਹੀਂ ਬਣਾਈਦਾ। ਪਤਾ ਨਹੀਂ ਰੱਬ ਦੇ ਘਰ ਦੇਰ ਆ ਹਨੇਰ ਨਹੀਂ, ਪਤਾ ਨਹੀਂ ਕਦੋਂ ਬੰਦੇ ਦੇ ਆਪਦੇ ਤੇ ਪੈ ਜੇ। ਕਿਸੇ ਦੇ ਬੱਚੇ ਬਾਰੇ, ਕਿਸੇ ਦੀ ਧੀ ਬਾਰੇ, ਕਿਸੇ ਦੀ ਭੈਣ ਬਾਰੇ, ਕਿਸੇ ਦੀ ਮਾਂ ਬਾਰੇ, ਕਿਸੇ ਦੇ ਮੁੰਡੇ ਕੁੜੀ ਬਾਰੇ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਉਹ ਮੁੰਡਾ ਵਿਚਾਰਾ ਸਦਮੇ 'ਚ ਪਿਆ, ਡਿਪਰੈਸ਼ਨ 'ਚ ਚਲਿਆ ਗਿਆ। 17-18 ਸਾਲ ਦਾ ਜਵਾਕ, ਉਹਦੀ ਫਿਲਮ ਆਈ ਆ, ਜਿਹਨੂੰ ਨਹੀਂ ਚੰਗੀ ਲੱਗਦੀ ਨਾ ਦੇਖੋ, ਕੋਈ ਧੱਕਾ ਥੋੜ੍ਹੀ ਹੈ, ਜ਼ਬਰਦਸਤੀ ਥੋੜ੍ਹੀ ਹੈ, ਫਿਲਮ ਦੇਖਣੀ ਦੇਖਣੀ ਆ। ਪਰ ਯਾਰ ਤੁਸੀਂ ਇਸ ਤਰ੍ਹਾਂ ਦਾ ਮਾਹੌਲ ਬਣਾ ਰਹੇ ਹੋ ਇੱਕ ਬੱਚੇ ਬਾਰੇ। ਮੈਂ ਦੇਖ ਰਿਹਾ ਲੱਖਾਂ ਬੰਦਾ ਇਹਨੂੰ ਦੇਖ ਰਿਹਾ ਤੇ ਅੱਗੇ ਸਾਂਝਾ ਵੀ ਕਰ ਰਿਹਾ। ਮੇਰੀ ਸਵੇਰੇ ਅੱਜ ਉਹ ਜਿਹੜਾ ਫਿਲਮਾਂ ਵਾਲਾ ਬਾਈ ਹੈ ਅੰਬਰਦੀਪ, ਉਹਦੇ ਨਾਲ ਗੱਲ ਹੋਈ। ਉਹ ਕਹਿੰਦਾ ਬਾਈ ਮੇਰਾ ਮੁੰਡਾ ਉਦੋਂ ਦੇ ਸਦਮੇ ਜਾ ਚੁੱਕਿਆ, ਕਹਿੰਦਾ ਮੈਂ ਕੀ ਲੈਣਾ ਇਹਦੀਆਂ ਫਿਲਮਾਂ ਤੋਂ ਯਾਰ, ਕਹਿੰਦਾ ਮੇਰਾ ਇੱਕ ਜਵਾਕ ਆ, 18 ਸਾਲ ਦੀ ਉਮਰ ਆ, ਆਪਾਂ ਉਹ ਬੰਦੇ ਦਾ ਚੰਗਾ ਮਾੜਾ ਕੀ ਦੇਖਿਆ ਯਾਰ, ਆਪਾਂ ਚੱਕ ਕੇ ਮਿੰਟ ਲਾਉਣੇ ਆ ਯਾਰ, ਕਿਸੇ ਬੰਦੇ ਦੇ ਟੈਗ ਲਾਉਣ ਲੱਗੇ, ਮੜਨ ਲੱਗੇ ਯਾਰ।
ਉਹ ਬੱਚਾ ਵਿਚਾਰਾ ਸਦਮੇ 'ਚ ਚਲਿਆ ਜਾਵੇ, ਮੁੜ ਕੇ ਜ਼ਿੰਦਗੀ 'ਚ ਉੱਠ ਹੀ ਨਾ ਸਕੇ, ਇਹ ਚੰਗੀਆਂ ਗੱਲਾਂ ਨੇ? ਮੈਂ ਜਿਹੜੀਆਂ ਗੱਲਾਂ ਕਰਦਾ, ਮੈਂ ਟੈਂਪੂਆਂ ਦੀਆਂ ਗੱਲਾਂ ਤਾਂ ਕਰਦਾ ਵੀ ਸਾਨੂੰ ਆਪਣਾ ਖਾਣ ਪੀਣ ਤੇ ਧਿਆਨ ਦੇਣਾ ਚਾਹੀਦਾ। ਜਿਹੜਾ ਅਸੀਂ ਫਾਸਟ ਫੂਡ ਆ, ਜਿੰਨਾ ਜੰਕ ਫੂਡ, ਜਿੰਨਾ ਅਸੀਂ ਮੋਮਸ, ਪੀਜੇ, ਬਰਗਰ, ਜਿੰਨਾ ਤਲਿਆ ਫਲਿਆ ਖਾਂਦੇ ਆ, ਜਿੰਨੇ ਆ ਬਿਮਾਰ ਮੁਰਗੇ ਖਾਂਦੇ ਆ ਵਿਆਹਾਂ ਜਾ ਕੇ ਜਿਹਨਾਂ ਦੇ ਹਾਰਮੋਨ ਚੇਂਜ ਕੀਤੇ ਹੋਏ ਆ, ਇਹ ਵੱਡੇ ਪੱਧਰ ਤੇ ਸਾਡੇ ਜਵਾਕਾਂ ਨੂੰ ਭਰਾਵੋ ਟੈਂਪੂ ਬਣਾ ਰਹੇ ਆ। ਇਹ ਸਾਡੇ ਹਾਰਮੋਨ ਚੇਂਜ ਹੋ ਰਹੇ ਆ ਬੱਚਿਆਂ ਦੇ ਅੰਦਰ, ਜਿਹਦੇ ਕਰਕੇ ਸਾਡੇ ਬੱਚੇ ਗੇ ਬਣ ਰਹੇ ਆ, ਟੈਂਪੂ ਬਣ ਰਹੇ ਆ। ਮੈਂ ਇਹ ਸਿੱਖਿਆ ਦੇ ਰਿਹਾ ਵੀ ਆਪਣੇ ਬੱਚਿਆਂ ਦੇ ਖਾਣ ਪੀਣ ਦਾ ਧਿਆਨ ਰੱਖੋ, ਵੀ ਫਲਾਣੇ ਦਾ ਮੁੰਡਾ ਟੈਂਪੂ ਬਣ ਗਿਆ, ਫਲਾਣੇ ਦਾ ਬਣ ਗਿਆ। ਉਹ ਮੈਂ ਤਾਂ ਇਹੋ ਜਿਹੀਆਂ ਗੱਲਾਂ ਕਰਦਾ, ਹੋਰ ਮੈਨੂੰ ਵੀ ਇਹ ਸ਼ਰਮ ਆਉਂਦੀ ਹੈ ਇਹੋ ਜਿਹੀਆਂ ਗੱਲਾਂ ਕਰਦੇ ਨੂੰ। ਪਰ ਇਹ ਸਮਾਜ ਦਾ ਐਡਾ ਵੱਡਾ ਇੱਕ ਜਿਵੇਂ ਨਸ਼ਾ ਇੱਕ ਕੋਹੜ ਹੈ, ਕਲੰਕ ਹੈ, ਇਹ ਵੀ ਸਾਡੇ ਤੇ ਟੈਂਪੂਆਂ ਵਾਲਾ ਵੀ ਬਹੁਤ ਵੱਡਾ ਕੋਹੜ ਤੇ ਕਲੰਕ ਬਣਦਾ ਜਾ ਰਿਹਾ। ਪਤਾ ਨਹੀਂ ਕੱਲ੍ਹ ਨੂੰ ਕਿਹਦੀ ਧੀ, ਕਿਹਦਾ ਪੁੱਤ ਕੱਲ੍ਹ ਨੂੰ ਕੋਈ ਜੈਂਡਰ ਚੇਂਜ ਕਰਾ ਲੇ, ਸਮਲਿੰਗੀ ਵਿਆਹ ਕਰਾ ਲੇ, ਕੋਈ ਟੈਂਪੂ ਬਣ ਜੇ, ਕੋਈ ਪਤਾ ਨਹੀਂ ਹੁੰਦਾ ਜ਼ਿੰਦਗੀ ਦਾ। ਉਹ ਮੈਂ ਤਾਂ ਭਰਾਵੋ ਸਿੱਖਿਆ ਦੇ ਰਿਹਾ ਵੀ ਆਹ ਗੱਲਾਂ ਦਾ ਸਾਨੂੰ ਖਿਆਲ ਰੱਖਣ ਦੀ ਲੋੜ ਹੈ। ਤੁਸੀਂ ਯਾਰ ਇੱਕ ਵਿਚਾਰਾ ਨੌਜਵਾਨ ਮੁੰਡਾ 17-18 ਸਾਲ ਦਾ ਚੱਕ ਕੇ ਯਾਰ ਤੁਸੀਂ ਜੋੜਤੀਆਂ ਗੱਲਾਂ ਤੇ ਉਹ ਵਿਚਾਰੀ ਜ਼ਿੰਦਗੀ, ਉਹ ਕੱਲ੍ਹ ਨੂੰ ਇੰਨਾ ਡਿਪਰੈਸ਼ਨ ਚ ਆਏ ਕੋਈ ਬੱਚਾ ਖੁਦਕੁਸ਼ੀ ਵੀ ਕਰ ਸਕਦਾ।